ਕਿਸਾਨ ਭਰਾਵੋ, ਅੱਜ ਨਾ ਆਪਾਂ ਇੱਕ ਵੀਡੀਓ ਬਣਾਉਣ ਲੱਗੇ ਆਂਗੇ, ਜਿਹੜਾ ਕਿਸਾਨਾਂ ਨੂੰ ਰੇਟ ਨਹੀਂ ਮਿਲਦਾ ਫਸਲਾਂ ਦਾ, ਜਿਸ ਕਰਕੇ ਜਿਹੜਾ ਕਿਸਾਨ ਆ ਉਹ M S P ਦੀ ਮੰਗ ਕਰਦਾ ਗਾ ਵੀ ਸਾਡੀਆਂ ਜਿਹੜਾ ਫਸਲਾਂ ਦਾ ਰੇਟ ਵਧੀਆ ਹੋਣਾ ਚਾਹੀਦਾ ਗਾ। ਜਿਵੇਂ ਆਪਾਂ ਆਲੂ ਦੀ ਜਿਹੜਾ ਰੇਟ ਦੀ ਗੱਲ ਕਰੀਏ, ਜਿਹੜਾ ਕਿਸਾਨਾਂ ਨੂੰ ਤਿੰਨ ਰੁਪਈਏ, ਚਾਰ ਰੁਪਈਏ, ਪੰਜ ਰੁਪਈਏ ਜਿਹੜਾ ਰੇਟ ਮਿਲਦਾ ਗਾ ਕਿਸਾਨਾਂ ਨੂੰ, ਪਰ ਸੌ ਨਾ ਗ੍ਰਾਮ ਆਲੂ ਤੋਂ ਇੱਕ ਲੇਜ਼ ਤਿਆਰ ਹੁੰਦੀ ਹੈਗੀ ਅਤੇ ਉਹਦਾ ਮਾਰਕੀਟ ਦੇ ਵਿੱਚ ਜਿਹੜਾ ਰੇਟ ਹੁੰਦਾ ਗਾ ਵੀਹ ਰੁਪਈਏ। ਕਿਸੇ ਨੂੰ ਕੋਈ ਵੀ ਦਿੱਕਤ ਨਹੀਂ ਹੁੰਦੀ, ਸਾਰੇ ਲੈ ਕੇ ਖਾਂਦੇ ਹੈਗੇ। ਅਤੇ ਜੇ ਆਪਾਂ ਟਮਾਟਰ ਦੀ ਕਰੀਏ ਗੱਲ, ਸਬਜ਼ੀ ਮੰਡੀ ਦਾ ਰੇਟ ਹੁੰਦਾ ਗਾ ਤੀਹ, ਪੈਂਤੀ, ਚਾਲੀ ਰੁਪਈਏ ਵੱਧ ਤੋਂ ਵੱਧ ਜਿਹੜਾ ਕਿਸਾਨਾਂ ਨੂੰ ਮਿਲਦਾ ਗਾ। ਉਹਦੇ ਉੱਤੋਂ ਇੱਕ ਜਿਹੜੀ ਟਮੈਟੋ ਸੌਸ ਤਿਆਰ ਕੀਤੀ ਜਾਂਦੀ ਹੈਗੀ, ਜਿਹਦਾ ਮਾਰਕੀਟ ਦੇ ਵਿੱਚ ਜਿਹੜਾ ਪਾਈਆ ਜਾਂ ਆਪਾਂ ਉਹਦਾ ਰੇਟ ਵੱਧ ਤੋਂ ਵੱਧ ਪਚਵੰਜਾ ਸੱਠ ਰੁਪਈਏ ਮਿਲਦਾ ਗਾ ਇਕੱਲੀ ਪਾਈਆ ਦਾ, ਪੋਟੈਟੋ ਸੌਸ ਦਾ। ਸਾਰੇ ਲੈ ਕੇ ਖਾਂਦੇ ਨੇ, ਕਿਸੇ ਨੂੰ ਕੋਈ ਵੀ ਦਿੱਕਤ ਨਹੀਂ ਆਉਂਦੀ ਗੀ। ਵੀਹ ਗ੍ਰਾਮ ਮੱਕੀ ਤੋਂ ਪੋਪਕੋਰਨ ਤਿਆਰ ਹੁੰਦੇ ਨੇ ਅਤੇ ਪੋਪਕੋਰਨ ਦਾ ਜਿਹੜਾ ਮਾਰਕੀਟ ਦਾ ਰੇਟ ਹੁੰਦਾ ਗਾ ਤੀਹ ਰੁਪਏ ਦਾ ਪੈਕਟ ਮਿਲਦਾ ਆਪਾਂ ਨੂੰ ਬਾਜ਼ਾਰ ਦੇ ਵਿੱਚੋਂ। ਸਾਰੇ ਲੈ ਕੇ ਖਾਂਦੇ ਨੇ, ਕਿਸੇ ਨੂੰ ਕੋਈ ਵੀ ਜਿਹੜੀ ਦਿੱਕਤ ਨਹੀਂ ਆਉਂਦੀ ਗੀ। ਅਤੇ ਜੇ ਆਪਾਂ ਡਾਕਟਰਾਂ ਦੀ ਕਰੀਏ ਗੱਲ, ਡਾਕਟਰ ਨਾ ਸਿਰਫ ਸ਼ਕਲ ਦੇਖ ਕੇ ਬੰਦੇ ਤੋਂ ਪੰਜ ਸੌ ਰੁਪਇਆ ਲੈ ਲੈਂਦਾ ਗਾ। ਕਹਿ ਦਿੰਦੇ ਹੈਗੇ ਵੀ ਸਾਡੀ ਜਿਹੜੀ ਫੀਸ ਆ ਪੰਜ ਸੌ ਰੁਪਈਆ ਗੀ, ਕਿਸੇ ਨੂੰ ਕੋਈ ਦਿੱਕਤ ਨਹੀਂ ਆਉਂਦੀ ਇਸ ਚੀਜ਼ ਦੀ, ਹੈ ਨਾ। ਸਕੂਲਾਂ ਦੀ ਗੱਲ ਕਰੀਏ ਤਾਂ ਮਾਸਟਰ ਜਿਹੜੇ ਆਪਦੀ ਮਰਜ਼ੀ ਦੇ ਨਾਲ ਫੀਸਾਂ ਭਰਾਉਂਦੇ ਨੇ। ਸਕੂਲ ਦੇ ਵਿੱਚੋਂ ਹੀ ਵਰਦੀਆਂ ਦਿੱਤੀਆਂ ਜਾਂਦੀਆਂ ਜਵਾਕਾਂ ਨੂੰ, ਸਕੂਲ ਦੇ ਵਿੱਚੋਂ ਜਿਹੜੀਆਂ ਕਿਤਾਬਾਂ ਮਿਲਦੀਆਂ ਨੇ, ਕਿਸੇ ਨੂੰ ਕੋਈ ਵੀ ਦਿੱਕਤ ਨਹੀਂ ਆਉਂਦੀ ਗੀ। ਬਾਕੀ ਜੇ ਆਪਾਂ ਜਿਵੇਂ ਮੋਲ ਬਣਿਆ ਹੁਣ ਬਾਜ਼ਾਰ ਆਪਣੇ ਵੱਡੇ ਸ਼ਹਿਰਾਂ ਦੇ ਵਿੱਚ, ਉਸ ਦੇ ਉੱਪਰ ਜਿਹੜਾ ਹਰ ਇੱਕ ਚੀਜ਼ ਦੇ ਉੱਪਰ ਰੇਟ ਲਿਖ ਕੇ ਲੱਗਿਆ ਹੁੰਦਾ ਗਾ ਵੀ ਆਹ ਚੀਜ਼ ਆ ਜਿਹੜੀ ਆਹ ਰੇਟ ਮਿਲੂਗੀ, ਸਾਰੇ ਬੰਦੇ ਖਰੀਦਦੇ ਨੇ ਵੀ ਆਹ ਰੇਟ ਲਿਖਿਆ ਹੁੰਦਾ ਪ੍ਰੋਪਰ ਤਰੀਕੇ ਦੇ ਨਾਲ, ਕਿਸੇ ਨੂੰ ਕੋਈ ਵੀ ਦਿੱਕਤ ਨਹੀਂ ਆਉਂਦੀ ਗੀ। ਹੁਣ ਜਿਵੇਂ ਆਪਾਂ ਨੈਟਵਰਕ ਕੰਪਨੀਆਂ ਦੀ ਗੱਲ ਕਰੀਏ, ਜੀਓ, ਏਅਰਟੈਲ, ਵੋਡਾਫੋਨ ਜਾਂ ਹੋਰ ਅਦਰ ਕੰਪਨੀਆਂ ਦੀ ਗੱਲ ਕਰੀਏ, ਤਾਂ ਜਿਹੜਾ ਇਹ ਰੀਚਾਰਜ ਸਭ ਨੇ ਵਧਾ ਤੇ ਨੇਗੇ, ਸਾਰੇ ਜਾਣੇ ਪਵਾਉਂਦੇ ਨੇ ਫੋਨ ਦੇ ਵਿੱਚ ਰੁਪਈਏ, ਨੈੱਟ ਚੱਲਦਾ ਗਾ, ਕਿਸੇ ਨੂੰ ਕੋਈ ਦਿੱਕਤ ਨਹੀਂ ਆਉਂਦੀ। ਪਰ ਜਦੋਂ ਨਾ ਕਿਸਾਨ ਕਹਿ ਦਿੰਦਾ ਗਾ ਵੀ ਜਿਹੜਾ ਮੇਰੇ ਝੋਨੇ ਦਾ ਰੇਟ ਜਾਂ ਕਣਕ ਦਾ ਰੇਟ ਪੈਂਤੀ ਸੌ ਰੁਪਈਆ ਜਾਂ ਅਠੱਤੀ ਸੌ, ਚਾਰ ਹਜ਼ਾਰ ਵੀ ਸਾਨੂੰ ਮਿਲਣਾ ਚਾਹੀਦਾ ਗਾ, ਫਿਰ ਉੱਪਰੋਂ ਬਿਆਨ ਆਉਂਦਾ ਗਾ ਵੀ ਆਮ ਜਨਤਾ ਕੀ ਖਾਊਗੀ ਜੇ ਕਣਕ ਦਾ ਜਾਂ ਝੋਨੇ ਦਾ ਰੇਟ ਵਧਾਤਾ। ਉੱਪਰੋਂ ਬਿਆਨ ਦਿੰਦੇ ਨੇ ਵੀ ਆਮ ਜਨਤਾ ਕੀ ਖਾਊਗੀ। ਜਿਹੜਾ ਗਰੀਬ ਕਿਸਾਨ ਆ ਉਹ ਵੀ ਇੱਕ ਆਮ ਜਨਤਾ ਹੀ ਆ, ਸਾਰੇ ਆਮ ਜਨਤਾ ਦੇ ਵਿੱਚ ਹੀ ਆਉਂਦੇ ਨੇ। ਜਦੋਂ ਆਮ ਜਨਤਾ ਇੰਨਾ ਸਾਰਾ ਕੁਛ ਲੈ ਕੇ ਖਾ ਸਕਦੀ ਆ ਮਾਰਕੀਟ ਦੇ ਵਿੱਚੋਂ, ਜਿਵੇਂ ਲੇਜ, ਸੌਸ, ਪੋਪਕੋਰਨ, ਡਾਕਟਰ ਦੀਆਂ ਫੀਸਾਂ ਵੀ ਦੇ ਸਕਦੀ ਹੈਗੀ, ਸਕੂਲਾਂ ਦੀਆਂ ਜਿਹੜੀਆਂ ਵਰਦੀਆਂ, ਆਪਣਾ ਜਵਾਕਾਂ ਦੀਆਂ ਵਰਦੀਆਂ ਸਕੂਲਾਂ ਦੇ ਵਿੱਚੋਂ ਫੋਨ ਦੇ ਵਿੱਚ ਰੁਪਈਏ ਪਵਾ ਸਕਦੀ ਆ ਆਮ ਜਨਤਾ, ਜਾਂ ਦੁਕਾਨਾਂ ਦੇ ਉੱਪਰ ਰੇਟ ਲਿਖੇ ਹੁੰਦੇ ਨੇ, ਉਹ ਚੀਜ਼ਾਂ ਖਰੀਦ ਕੇ ਖਾ ਸਕਦੀ ਹੈਗੀ, ਤਾਂ ਫਿਰ ਆਮ ਜਨਤਾ ਕਣਕ, ਝੋਨਾ ਜਿਹੜਾ ਕਿਸਾਨ ਪੈਦਾ ਕਰਦਾ ਚੀਜ਼ਾਂ, ਉਹ ਵੀ ਜਿਹੜਾ ਪੱਕੇ ਰੇਟ ਦੇ ਉੱਤੇ ਲੈ ਕੇ ਖਾ ਸਕਦੀਆਂ ਨੇ।
ਕਿਸਾਨ ਭਰਾਵੋ, ਇਹ ਸੀ ਅੱਜ ਆਪਣੀ ਵੀਡੀਓ। ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ ਤਾਂ ਜੋ ਅੱਗੇ ਵੀਡੀਓ ਜਾ ਸਕੇ ਤੇ ਕਿਸਾਨਾਂ ਦੀ ਜਿਹੜੀ ਆਵਾਜ਼ ਆ ਉਹ ਬੁਲੰਦ ਹੋ ਸਕੇ। ਧੰਨਵਾਦ।